ਅਸੀਂ ਸਮਝਦੇ ਹਾਂ ਕਿ ਸ਼ਾਇਦ ਧਰਮ ਬਚਿਆ ਹੋਇਆ। ਨਹੀਂ ਬਈ, ਬਹੁਤਿਆਂ ਨੇ ਧਰਮ ਡੁਬੋ ਦਿੱਤਾ। ਹਰ ਇੱਕ ਦੀ ਦੌੜ ਹੈ ਕਿ ਅਸੀਂ ਇਸ ਅਸਥਾਨ ਦੇ ਉੱਤੇ ਪੈਸਾ ਕਿਵੇਂ ਕਮਾਈਏ। ਨਵੇਂ ਨਵੇਂ ਚੋਜ ਕਰੀ ਜਾਂਦੇ ਆ ਭਾਈ ਕਿ ਜਿਸ ਅਸਥਾਨ ਦੀ ਮਹਿਮਾ ਵਡਿਆਈ ਕਹੀ ਨਹੀਂ ਜਾਂਦੀ, ਕਹਿਣੇ ਕਥਨ ਤੋਂ ਬਾਹਰ ਹੈ, ਜਿਸ ਦਾ ਗਿਆਨ ਅਨਮੋਲ ਹੈ, ਕਿ ਉਸ ਅਸਥਾਨ ਦੇ ਉੱਤੇ ਐਸੇ ਅਮੁੱਲ ਗੁਣਾਂ ਦੇ ਭੰਡਾਰੇ ਹਨ। ਫਿਰ ਵੀ ਅੱਜ ਦਾ ਮਨੁੱਖ ਦੇਖੋ ਜੀ, ਚਮਤਕਾਰ ਹੋ ਗਿਆ, ਸਰੋਵਰ ਵਿੱਚ ਨਹਾ ਕੇ ਲੰਗੜਾ ਚੱਲਣ ਲੱਗ ਗਏ ਆ। ਉਹ ਭਾਈ, ਜੇ ਇਹੀ ਗੱਲ ਹੈ ਤੇ ਭਾਈ ਫਿਰ ਤਾਂ ਦੁਨੀਆ ਦੇ ਜਿੰਨੇ ਵੀ ਸਾਰੇ ਇਸ ਤਰ੍ਹਾਂ ਦੇ ਰੋਗੀ ਨੇ, ਤੁਸੀਂ ਦੁਨੀਆ ਦੇ ਰੋਗ ਤਾਂ ਕੱਟ ਦਿੰਦੇ ਹੋ, ਪਰ ਆਪਣੇ ਰੋਗ ਉਹਦੇ ਵਾਸਤੇ ਤੁਹਾਨੂੰ ਹਸਪੀਟਲ, ਉਹ ਵੀ ਉਹ ਹਸਪੀਟਲ ਨਹੀਂ ਜੋ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਮ 'ਤੇ ਬਣਾਇਆ। ਫਿਰ ਸਾਨੂੰ ਆਉਂਦੇ ਆ ਵੱਡੇ ਵੱਡੇ ਹਸਪੀਟਲ ਚੇਤੇ, ਨਾਮੀ ਹਸਪੀਟਲ। ਜੇ ਇੱਥੇ ਗੱਲ ਨਾ ਬਣੀ ਫਿਰ ਵਿਦੇਸ਼ ਵਾਲੇ ਚੇਤੇ ਹੁੰਦੇ ਕਿ ਜਿਸ ਸਥਾਨ 'ਤੇ ਇਹ ਗੱਲ ਹੁੰਦੀ ਹੈ। ਹੁਣ ਪ੍ਰਾਂਤ ਦਾ ਭਾਈ ਮੁੱਖ ਮੰਤਰੀ ਸੀ, ਭਾਵੇਂ ਰਾਜਨੀਤਿਕ ਨਾਲ ਕੋਈ ਸੰਬੰਧ ਨਹੀਂ ਹੈ, ਪਰ ਉਹਨਾਂ ਦਾ ਕਮੇਟੀ ਨਾਲ ਵੱਡਾ ਤਕੜਾ ਸੰਬੰਧ ਹੈ। ਜਿੱਥੇ ਇਹ ਰੌਲੇ ਪਾਏ ਜਾਂਦੇ ਆ, ਕਹਿੰਦੇ ਇੱਥੇ ਨਹਾਤੇ ਆ ਬਈ ਕਾਂ ਵੀ ਹੰਸ ਹੋ ਜਾਂਦੇ ਆ, ਰੋਗ ਕੱਟੇ ਜਾਂਦੇ ਆ, ਇੱਥੇ ਸਾਰੇ ਦੁੱਖਾਂ ਦਾ ਨਿਵਾਰਨ ਹੁੰਦਾ ਹੈ। ਤੇ ਭਾਈ ਜਦੋਂ ਉਹਦੀ ਆਪਣੀ ਪਤਨੀ ਕੈਂਸਰ ਤੋਂ ਪੀੜਤ ਹੋਈ, ਚੱਕ ਕੇ ਅਮਰੀਕਾ ਲੈ ਗਿਆ। ਸਾਰੀ ਕਮੇਟੀ ਸਾਰੇ ਤਖਤ ਉਹਦੇ ਅਧੀਨ ਹੋਣ ਕਿ ਉਹਦੇ ਹੁਕਮ ਤੋਂ ਬਗੈਰ ਤਾਂ ਇੱਕ ਦਰ 'ਤੇ ਖੜਨ ਵਾਲਾ ਜੋ ਪਹਿਰੇਦਾਰ ਹੁੰਦਾ ਨਾ, ਉਹ ਵੀ ਨਹੀਂ ਲੱਗਦਾ। ਇੰਨਾ ਉਹਦੀ ਦਖਲਅੰਦਾਜ਼ੀ ਹੈ। ਅੱਜ ਵੀ ਦਖਲਅੰਦਾਜ਼ੀ ਹੈ ਭਾਈ, ਕੋਈ ਦੂਰ ਥੋੜ੍ਹੀ ਹੈ। ਸਾਰੇ ਸਿਆਣੇ ਆ, ਸਭ ਨੂੰ ਪਤਾ ਹੈ। ਭਾਵ ਇੱਦਾਂ ਦੇ ਚੋਜ ਬਣਾਏ ਜਾਂਦੇ ਕਿ ਪ੍ਰਧਾਨ ਜੀ, ਤੁਹਾਡੀ ਪਤਨੀ ਨੂੰ ਭਾਈ ਕੈਂਸਰ ਹੋਇਆ, ਇਸ ਨੂੰ ਚੱਕ ਕੇ ਸਰੋਵਰ 'ਚ ਬਿਠਾਉਣਾ ਸੀ, ਰੋਜ਼ ਨਹਾਉਂਦਾ, ਤੇਰੀ ਸ਼ਰਧਾ ਨਹੀਂ ਹੈ, ਤੇਰੀ ਭਾਵਨਾ ਨਹੀਂ ਹੈ, ਪਰ ਨਹੀਂ, ਅਮਰੀਕਾ ਜਾਣਾ ਵੀ। ਥਾਂ ਥਾਂ ਭੱਜਿਆ, ਇਲਾਜ ਹੀ ਨਾ ਹੋਏ। ਕਿ ਜਿਸ ਸਥਾਨ 'ਤੇ ਜਿਸ ਗੁਰਬਾਣੀ ਨੇ ਕਿ ਕੇਵਲ ਤੋਂ ਕੇਵਲ ਸੰਤ ਕਿ ਸਾਨੂੰ ਇਹਨਾਂ ਅਸਥਾਨਾਂ ਗੁਰਧਾਮਾਂ ਨੇ ਹੀ ਡੁਬੋਇਆ ਹੋਇਆ। ਜਿੱਥੇ ਇੱਕ ਸੱਤ ਦਾ ਗਿਆਨ ਦੇਣਾ ਸੀ ਨਾ, ਕਿ ਜਿਸ ਜਗ੍ਹਾ ਦੇ ਉੱਤੇ ਜਾਈਏ ਭਾਈ ਉੱਥੇ ਸ਼ਹਾਦਤ ਦਾ ਪਾਠ ਪੜ੍ਹਾਇਆ ਜਾਵੇ। ਜੇ ਸਰਹੰਦ ਗਏ ਹੋ, ਜੇ ਗੜ੍ਹੀ ਚਮਕੌਰ ਵੱਲ ਗਏ ਹੋ, ਤੇ ਸਾਨੂੰ ਸਿੱਖੀ ਧਰਮ ਦੇ ਨਾਲ ਪ੍ਰੇਮ ਵਾਲਾ, ਜਨੂੰਨ ਵਾਲਾ ਪਾਠ ਪੜ੍ਹਾਇਆ ਜਾਵੇ। ਪਰ ਨਹੀਂ ਬਈ, ਅੱਜ ਤਾਂ ਸਿਰਫ ਉਹੀ ਗ੍ਰੰਥ ਸਾਹਿਬ ਇੱਥੇ ਆ, ਉਹੀ ਉੱਥੇ ਆ, ਹਰ ਜਗ੍ਹਾ ਇੱਕੋ ਹੀ ਦੁਨੀਆ ਵਿੱਚ ਮੱਥਾ ਟੇਕਣ ਉਸ ਗ੍ਰੰਥ ਸਾਹਿਬ ਨੂੰ ਜਾਣਾ, ਖੜ੍ਹ ਜਾਂਦੇ ਆ, ਗੱਲ ਨਹੀਂ ਬਣਦੀ। ਇੰਨਾ ਕੁਛ ਕਰਦੇ ਆ, ਇੰਨੀਆਂ ਸ਼ਤਾਬਦੀਆਂ ਮਨਾਉਂਦੇ ਆ, ਇੰਨੇ ਇਕੱਠ ਨੇ, ਫੇਰ ਵੀ ਪੰਥ ਦਾ ਬੁਰਾ ਹਾਲ ਹੈ ਕਿ ਨਗਰ ਦੇ ਵਿੱਚ ਕਿ ਅੰਮ੍ਰਿਤਧਾਰੀ ਸਿੰਘ ਲੱਭਣੇ ਲੱਭਦੇ ਨਹੀਂ ਹੈ, ਪਾਠ ਕਰਨ ਵਾਲੇ ਪਾਠੀ ਸਿੰਘ ਨਹੀਂ ਲੱਭਦੇ। ਕਿ ਜਦੋਂ ਦੀ ਭਾਈ ਅਕਾਲ ਤਖਤ ਸਾਹਿਬ ਨੇ ਇਹ ਹੁਕਮ ਲਾ ਦਿੱਤਾ ਕਿ ਕਮੇਟੀ ਦੇ ਵਿੱਚ ਕੇਵਲ ਤੋਂ ਕੇਵਲ ਅੰਮ੍ਰਿਤਧਾਰੀ ਹੋਣੇ ਚਾਹੀਦੇ ਆ, ਮੈਂਬਰ ਨੇ ਭਾਵੇਂ ਪ੍ਰਧਾਨ ਹੈ, ਤਾਂ ਤੋਂ ਭਾਈ ਨਗਰਾਂ ਦੇ ਵਿੱਚ ਕੋਈ ਪ੍ਰਧਾਨ ਬਣਨ ਨੂੰ ਤਿਆਰ ਨਹੀਂ, ਕਿਉਂਕਿ ਅੰਮ੍ਰਿਤ ਨਹੀਂ ਛਕਿਆ ਹੋਇਆ। ਇਹ ਚੱਲਦਾ ਨਾ ਕਿ ਇੰਨੇ ਕੁਛ ਅਸੀਂ ਸਮਾਗਮ ਕਰਦੇ ਹਾਂ, ਸਿੱਖੀ ਸਾਡੀ ਦਿਨੋਂ ਦਿਨ ਥੱਲੇ ਜਾ ਰਹੀ ਹੈ, ਕਿਉਂਕਿ ਬਈ ਅਸੀਂ ਅਸਲੀ ਸੱਚ ਧਰਮ ਨੂੰ ਛੱਡ ਕੇ ਮਾਇਆ ਦੇ ਮਗਰ ਭੱਜੇ ਹੋਏ ਹਾਂ ਕਿ ਮਾਇਆ ਕਿਸ ਸਮਾਗਮ ਤੋਂ ਕਿੰਨੀ ਆਵੇ। ਜੇ ਹੋਲੇ ਮਹੱਲੇ ਦੇ ਲੰਗਰ ਲੱਗਿਆ ਤੇ ਸਾਨੂੰ ਬਚਤ ਕਿੰਨੀ ਹੋਣੀ। ਕਾਰੋਬਾਰ ਹੈ, ਬਿਜ਼ਨਸ ਹੈ। ਇਕੱਠਾ ਇਕੱਠ ਕਰੋੜਾਂ ਦਾ ਕਰ ਲੈਣਾ ਮਾਇਆ ਦਾ, ਰਾਸ਼ਨ ਦਾ, ਹੋਰ ਇਕੱਠਾ ਰਾਸ਼ਨ ਤੁਹਾਡੇ ਕੋਲੋਂ ਕੀਤਾ, ਮੁੜ ਕੇ ਦੁਕਾਨਾਂ 'ਤੇ ਵੇਚ ਦਿੰਦੇ ਆ। ਜੇ ਕਿਤੇ ਫੜੇ ਗਏ ਭਾਈ, ਹਾਂਜੀ ਘਾਟੇ ਵਾਧੇ ਕਰਨੇ ਹੁੰਦੇ ਆ, ਫਲਾਨੇ ਦੇ ਪੈਸੇ ਦੇਣੇ ਆ, ਹਲਵਾਈਆਂ ਦੇਣੇ ਆ, ਟੈਂਟ ਦੇ ਦੇਣੇ ਆ, ਬਸ ਫਿਰ ਇਹ ਗੱਲ ਹੁੰਦੀ ਹੈ। ਪਰ ਅਸਲੀਅਤ ਕੁਛ ਹੋਰ ਹੁੰਦੀ ਹੈ, ਅਸਲੀਅਤ ਕੁਛ ਹੋਰ ਹੁੰਦੀ ਹੈ। ਭਾਵ ਇੱਕ ਧਰਮ ਵਪਾਰ ਬਣ ਗਿਆ, ਇੱਥੇ ਸੱਚ ਦੀ ਗੱਲ ਹੀ ਨਹੀਂ ਹੁੰਦੀ। ਕਿ ਜਿਨ੍ਹਾਂ ਧਰਮਾਂ ਦੇ ਵਿੱਚ ਬਹੁਤ ਸਾਦਗੀ ਹੈ, ਬਹੁਤ ਸਾਦਾਪਨ, ਉਹ ਆਪਣੇ ਸਾਦੇਪਨ ਦੇ ਨਾਲ ਹੀ ਅੱਜ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਧ ਗਿਣਤੀ ਉਹਨਾਂ ਦੀ ਹੈ। ਉਹ ਸਾਡੇ ਵਾਲਾ ਕੋਈ ਪਖੰਡ ਕਰਦੀ ਵੀ ਕੋਈ ਨਹੀਂ ਹੈ। ਅਸੀਂ ਜਿਉਂ ਆਏ ਹਾਂ, ਗੁਰਦੁਆਰਾ ਬਣਾਇਆ, ਪਾਲਕੀ ਐਸੀ ਹੋਣੀ ਚਾਹੀਦੀ ਹੈ, ਸੋਨੇ ਦੀ ਹੋਣੀ ਚਾਹੀਦੀ ਹੈ, ਆਹ ਹੋਣਾ ਚਾਹੀਦਾ, ਕਿੰਨਾ ਲੱਗੇ ਹੋਏ ਆ ਅਸੀਂ। ਜੇ ਉੱਥੋਂ ਦੂਰ ਦੀ ਸਮਝ ਨਹੀਂ ਆਉਂਦੀ, ਨਜ਼ਦੀਕ ਆ ਜਾਓ। ਜੋ ਬਿਆਸ ਜਾਂਦੇ ਆ ਤੇ ਜਾ ਕੇ ਗੱਲ ਹੁੰਦੀ ਹੈ, ਦੇਖਣਾ ਪੈਂਦਾ ਭਾਈ, ਐਵੇਂ ਥੋੜ੍ਹੀ ਹੈ ਵੀ ਫਲਾਨੇ ਦੀ ਕਿਤਾਬ ਚੁੱਕੀ ਤੇ ਪੜ੍ਹ ਕੇ ਸੁਣਾ ਦਿੱਤੀ। ਦਾਸ ਦਾ ਐਕਸਪੀਰੀਅੰਸ ਆ, ਦੇਖਿਆ ਹੋਇਆ ਉੱਥੇ ਕਿਉਂ ਉਹ ਵਧੇ ਆ। ਉਹਨਾਂ ਦੇ ਵਧਣ ਦਾ ਕਾਰਨ ਆ ਉਹਨਾਂ ਦਾ ਸਾਦਾਪਨ।
ਲੰਗਰ ਦਾ ਭੋਜਨ ਸਾਦਾ ਹੈ, ਫਿਰ ਆਪਣੇ ਵਾਂਗੂ ਨਹੀਂ ਹੈ ਕਿ ਝੋਲੇ ਭਰ ਲੈਣੇ ਆ, ਬੈਗ ਭਰ ਲੈਣੇ ਆ, ਡੋਲੂ ਭਰ ਲੈਣੇ ਆ ਜਾਂ ਪਾਣੀ ਵਿੱਚ ਰੋੜ ਦੇਣਾ। ਜਿੰਨਾ ਲਿਆ ਖਾਣਾ ਪੈਣਾ, ਖਾ ਜਿਵੇਂ ਮਰਜ਼ੀ ਖਾ, ਲਿਆ ਕਿਉਂ? ਭਾਵ ਅਨਾਜ ਦੀ ਕੋਈ ਬੇਅਦਬੀ ਨਹੀਂ। ਜੇ ਭਾਈ ਤੂੰ ਸਵਾਦਲਾ ਖਾਣਾ ਹੈ ਤੇ ਚੱਲ ਭਾਈ ਫਿਰ ਤੈਨੂੰ ਪੈਸੇ ਖਰਚਣੇ ਪੈਣੇ ਆ, ਉਹ ਤਾਂ ਤੁਸੀਂ ਇੱਥੇ ਵੀ ਬਾਹਰ ਜਾ ਕੇ ਖਾ ਸਕਦੇ ਹੋ। ਕਿ ਭਾਈ ਫਿਰ ਉਸ ਵਾਸਤੇ ਵੀ ਉਹਨਾਂ ਨੇ ਭੋਜਨ ਭੰਡਾਰ ਬਣਾਏ ਹੋਏ ਆ। ਅੱਛਾ, ਸਤਸੰਗ ਘਰ ਬਿਲਕੁਲ ਸਾਦੇ ਸ਼ੈੱਡ ਬਣਾਏ ਹੁੰਦੇ, ਮੌਸਮ ਦੇ ਹਿਸਾਬ ਨਾਲ ਪੱਖੇ ਲੱਗੇ ਹੁੰਦੇ ਹੈ, ਗਰਮੀ ਹੈ ਤੇ ਉਸ ਤਰ੍ਹਾਂ ਸਰਦੀ ਦਾ ਇੰਤਜ਼ਾਮ ਕੀਤਾ ਜਾਂਦਾ, ਜੋ ਬੈਠਣ ਵਾਸਤੇ ਜਗ੍ਹਾ ਚਾਹੀਦੀ ਹੈ। ਤੇ ਜਿਸ ਸਟੇਜ 'ਤੇ ਬੈਠ ਕੇ ਕਥਾ ਵਿਖਿਆਨ ਕਰਦੇ ਆ ਉਹ ਵੀ ਬਿਲਕੁਲ ਸਾਦੀ ਹੁੰਦੀ ਹੈ, ਪਰ ਸੁਣਨ ਵਾਲੇ ਕਰੋੜਾਂ ਦੀ ਗਿਣਤੀ ਵਿੱਚ ਹੁੰਦੇ ਹੈ। ਅਸੀਂ ਜਿਉਂ ਸਜਾਵਟਾਂ ਲਾਉਂਦੇ ਹਾਂ, ਫੁੱਲ ਬੂਟੇ ਪਤਾ ਨਹੀਂ ਕੀ ਕੁਝ ਲਾਉਂਦੇ ਆ, ਗਿਣਤੀ ਸੈਂਕੜਿਆਂ 'ਚ ਵੀ ਨਹੀਂ ਹੁੰਦੀ ਫਿਰ ਵੀ। ਕਿ ਅਸੀਂ ਦੁਨੀਆ 'ਚ ਸਾਦਗੀ ਦਾ ਢੰਡੋਰਾ ਪੱਟਦੇ ਹਾਂ, ਕੱਪੜੇ ਸਾਦੇ ਪਹਿਨੋ, ਇਹ ਕਰੋ, ਸਾਦੇ ਰਹੋ, ਤੇ ਆ ਭਾਈ ਆਪਣੇ ਧਾਮਾਂ ਨੂੰ ਕਿਉਂ ਇੰਨਾ ਸਜਾ ਦਿੰਦੇ ਆ? ਇੱਥੋਂ ਕੀ ਮਿਲਣਾ? ਉਹ ਭਾਈ ਜੇ ਕੋਈ ਸਜਾਉਣਾ ਤਾਂ ਗੁਰੂ ਦਾ ਸ਼ਬਦ ਆਪਣੇ ਹਿਰਦੇ 'ਚ ਇਸ ਨੂੰ ਸਜਾਇਆ ਕਰ। ਕਿ ਜਿਹੜੇ ਵਧੇ ਹੋਏ ਨੇ ਉਹਨਾਂ ਨੇ ਸ਼ਬਦ ਹੀ ਸਜਾਏ ਹੋਏ ਨੇ ਅੰਦਰ, ਐਵੇਂ ਥੋੜ੍ਹੀ ਵਧ ਕੇ ਦਿਨੋਂ ਦਿਨ। ਕਿ ਭਾਵੇਂ ਕ੍ਰਿਚਨਾਂ ਦੀ ਗੱਲ ਕਰ ਲਈਏ, ਭਾਵੇਂ ਨਜ਼ਦੀਕ ਆ ਜਾਓ ਬਿਆਸ ਵਾਲਿਆਂ ਦੀ ਗੱਲ ਕਰ ਲਈਏ, ਉਹ ਚੰਗੇ ਆ ਭਾਵੇਂ ਮਾੜੇ ਆ, ਉਹ ਵੱਖਰੀ ਗੱਲ ਹੈ। ਗੁਣ ਅਵਗੁਣ ਸਭ ਵੇਖੇ ਇਨ ਬਿਨ ਜੰਤ ਨਾ ਕੋਏ, ਮਿਰਤ ਸੁਗੰਧ ਸੁੰਦਰ ਪਰ ਕੰਟਕ ਵੀ ਹੋਏ। ਕਿਸੇ ਵਿੱਚ ਗੁਣ ਬਹੁਤੇ ਨੇ, ਔਗਣ ਇੱਕ ਆ। ਕਿਸੇ ਵਿੱਚ ਔਗਣ ਹੀ ਔਗਣ ਆ, ਗੁਣ ਘੱਟ ਹੈ। ਪਰ ਆਪਾਂ ਤਾਂ ਗੁਣ ਪਿੱਛੇ ਜਾਣਾ ਨਾ, ਕਿ ਜਿਹੜਾ ਗੁਣ ਹੈ ਉਹ ਚੁੱਕ ਲਈਏ, ਕਿ ਅਸੀਂ ਵੀ ਉਸ ਗੁਣ ਨੂੰ ਵਰਤ ਕੇ ਭਲਾ ਕਰ ਲਈਏ ਆਪਣਾ, ਕਿ ਅਸੀਂ ਭਾਈ ਉਸ ਤਰ੍ਹਾਂ ਦਾ ਆਪਣਾ ਜੀਵਨ ਬਤੀਤ ਕਰੀਏ। ਉਹਨਾਂ ਦੇ ਜਿੰਨੇ ਵੀ ਸਥਾਨ ਹੋਣਗੇ ਨਾ, ਭਾਵੇਂ ਚਰਚ ਨੇ, ਭਾਵੇਂ ਇਹਨਾਂ ਬਿਆਸ ਵਾਲਿਆਂ ਸਤਸੰਗ ਘਰ ਦੇਖ ਲਿਓ, ਤੁਹਾਨੂੰ ਇੱਕੋ ਜਿਹੇ ਮਿਲਣਗੇ। ਤੇ ਆਪਣਾ ਆਪਣਾ ਸਾਰਾ ਕੁਛ ਹੀ ਅਲੱਗ ਅਲੱਗ ਹੈ ਥਾਂ ਥਾਂ 'ਤੇ। ਕੋਈ ਕਮੇਟੀ ਨੂੰ, ਅਕਾਲ ਤਖਤ ਨੂੰ ਇਸ ਗੱਲ ਦਾ ਜ਼ਿਕਰ ਹੀ ਨਹੀਂ, ਨਹੀਂ ਭਾਈ ਇੱਕੋ ਗੱਲ ਤੇ ਹੈ, ਦਾੜ੍ਹੀ ਰੱਖੋ, ਕੇਸ ਰੱਖੋ, ਕਕਾਰ ਪਾਓ, ਇੰਨਾ ਕੁਛ ਹੋ ਗਿਆ, ਸੰਸਕਾਰ ਤਾਂ ਫੇਰ ਨਹੀਂ ਹੈ। ਕਿ ਜਦੋਂ ਸੰਸਕਾਰ ਆ ਗਏ ਬਾਕੀ ਦਾ ਐਟੋਮੈਟਿਕ ਹੀ ਸਭ ਕੁਛ ਆ ਜਾਂਦਾ। ਮੇਨ ਚੀਜ਼ ਤਾਂ ਤੇਰੇ ਕੋਲ ਹੈ ਹੀ ਨਹੀਂ।
ਤੇਰੇ ਕੋਲ ਗੁਰੂ ਦਾ ਬਚਨ ਹੀ ਹੈ, ਗੁਰੂ ਦਾ ਬਚਨ ਨਹੀਂ ਕਮਾ ਸਕੇ। ਭਾਵ ਧਰਮ ਨੂੰ ਅਸੀਂ ਇੱਕ ਵਪਾਰ ਬਣਾ ਲਿਆ। ਬਹੁਤ ਵੱਡਾ ਵਿਸ਼ਾ ਹੈ ਬਈ ਇਹ। ਇਹ ਕੋਈ ਇੱਕ ਦੋ ਚੁਟਕੀਆਂ ਦੇ ਨਾਲ, ਭਾਵ 10-15 ਮਿੰਟ, ਅੱਧੇ ਘੰਟੇ ਦੀ ਕਥਾ ਨਾਲ ਸੰਪੂਰਨ ਨਹੀਂ ਹੋਣਾ। ਬਹੁਤ ਵੱਡਾ ਵਿਸ਼ਾ ਹੈ ਕਿ ਜਿਹੜੇ ਸਾਨੂੰ ਔਗਣ ਸਾਡੇ ਕੱਢਣੇ ਪੈਣੇ ਆ ਵਿੱਚੋਂ। ਅਸੀਂ ਮਨਮਤ ਵੱਲ ਚੱਲਦੇ ਜਾ ਰਹੇ ਹਾਂ। ਅਸੀਂ ਮਨਮਤ ਦੇ ਰਾਹ ਚੱਲਣ ਕਾਰਨ ਕਰਕੇ ਹੀ ਤਾਂ ਅੱਜ ਕੌਮ ਦੇ ਵਿੱਚ ਐਡਾ ਵੱਡਾ ਕਲਯੁਗ ਦਾ ਪਹਿਰਾ ਲੱਗਿਆ ਹੋਇਆ, ਕਿਉਂਕਿ ਗੁਰੂ ਦਾ ਸਿੱਖ ਹੀ ਨਹੀਂ ਨਜ਼ਰ ਆਉਂਦਾ। ਜਿਹੜੇ ਬਾਣੇ ਕਰਕੇ ਨਜ਼ਰ ਆਉਂਦੇ, ਅੰਦਰੋਂ ਸਿੱਖੀ ਤੋਂ ਖਾਲੀ ਹੈ, ਭਾਵੇਂ ਝੂਠ ਮਗਰ ਤੁਰਿਆ, ਝੂਠ ਦੀਆਂ ਦੁਕਾਨਾਂ ਨੇ। ਪਰ ਗੁਰਮੁਖ ਪਿਆਰਾ ਹੈ, ਜੋ ਰੱਬ ਦਾ ਪਿਆਰਾ ਨਾ, ਉਹਨੂੰ ਇਸ ਸੰਸਾਰ ਨਾਲ ਕੋਈ ਮੋਹ ਨਹੀਂ, ਕੋਈ ਪਿਆਰ ਨਹੀਂ। ਹੁਣ ਤਾਂ ਕੇਵਲ ਤੋਂ ਕੇਵਲ ਇੱਕ ਪਰਮਾਤਮਾ ਦੀ ਖੋਜ ਗੁਰਮੁਖ ਬਣੀ ਤਾਂ ਨਾ, ਤਦੇ ਤਾਂ ਉਸਨੇ ਆਪਣਾ ਜਨਮ ਸਵਾਰਿਆ, ਜਿਸ ਨੂੰ ਸੰਸਾਰ ਵਿੱਚ ਆ ਕੇ ਪਤਾ ਲੱਗ ਗਿਆ ਕਿ ਮੈਂ ਤਾਂ ਭਾਈ ਇਸ ਸੰਸਾਰ ਵਿੱਚ ਆ ਕੇ ਆਪਣਾ ਜੀਵਨ ਸਵਾਰਨਾ, ਕਿ ਆਪਣੀ ਆਤਮਾ ਦੇ ਉੱਤੇ ਜੋ ਜਨਮਾਂ ਜਨਮਾਂ ਤੋਂ ਪਾਪਾਂ ਦੀ ਪੰਡ ਚੜ੍ਹੀ ਹੋਈ ਹੈ, ਉਸ ਨੂੰ ਲਾਹ ਕੇ ਇਸ ਨੂੰ ਖਾਲੀ ਕਰਨਾ, ਸਾਫ਼ ਕਰਨਾ ਤੇ ਇਹਦੇ ਵਿੱਚ ਇੱਕ ਨਾਮ ਵਾਲਾ ਬੀਜ ਰੱਖਣਾ ਕਿ ਜਿਹੜਾ ਦਿਨੋਂ ਦਿਨ ਵਧੇਗਾ, ਫਿਰ ਘਟਣਾ ਨਹੀਂ ਹੈ, ਕੋਈ ਘਟਾ ਨਹੀਂ ਸਕਦਾ ਉਸ ਨੂੰ। ਉਹ ਤਾਂ ਜਿੰਨਾ ਵੰਡੋ ਓਨਾ ਵਧੇਗਾ। ਤੇ ਜਿਸ ਨੂੰ ਇਸ ਗੱਲ ਦੀ ਸਮਝ ਆ ਗਈ ਭਾਈ, ਉਹ ਗੁਰਮੁਖ ਹੈ। ਤੇ ਗੁਰਮੁਖ ਹੀ ਗੁਰਮੁਖ ਜਨਮ ਸਵਾਰ ਦਰਗਹਿ ਚੱਲੇ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਤੇਰੀ ਅਰਦਾਸ ਕੋਈ ਕੰਮ ਨਹੀਂ ਆਉਣੀ, ਤਾਂ ਅਸੀਂ ਭਾਈ ਬਿਜ਼ਨਸ ਤੋਰੇ ਹੋਏ ਨੇ, ਆ ਜਾ ਮੈਂ ਤੇਰੀ ਅਰਦਾਸ ਕਰਦਾ। ਉਹ ਤਾਂ ਤੂੰ ਕਾਰਜ ਕਰ, ਕੰਮ ਕਰ, ਬਿਨ ਬੋਲਿਆਂ ਸਭ ਕੁਛ ਜਾਣਦਾ, ਇਸ ਆਗੇ ਕੀਚੇ ਅਰਦਾਸ। ਕਿ ਤੂੰ ਭਾਈ ਆਪਣੇ ਕੰਮ ਵੱਲ ਧਿਆਨ ਦੇ, ਮਾਲਕ ਦਾ ਕੰਮ ਕਰਨਾ ਕੋਈ ਨਹੀਂ ਹੈ, ਹੁਕਮ ਮਾਲਕ ਦਾ ਮੰਨਣਾ ਕੋਈ ਨਹੀਂ ਹੈ। ਤੇ ਮਾਲਕ ਨੇ ਤਾਂ ਫਿਰ ਪੈ ਜੀ ਤੇਰੀ ਸੈਲਰੀ ਘੱਟ ਹੀ ਲੈਣੀ ਹੈ ਨਾ, ਫਿਰ ਕਿੱਥੋਂ ਦੇਣੀ ਹੈ? ਪਰ ਸਹੀ ਸਲਾਮਤ ਕੰਮ ਕਰੇਗਾ, ਮਾਲਕ ਦੇ ਹੁਕਮ ਦੇ ਵਿੱਚ ਰਹੇਗਾ, ਤੇ ਭਾਈ ਉਹਨੂੰ ਫਿਕਰ ਹੋਏਗਾ ਕਿ ਇਹਦਾ ਭਾਈ ਮਹੀਨਾ ਹੋਣ ਵਾਲਾ, ਇਹਦੇ ਵਾਸਤੇ ਮੈਂ ਇੰਤਜ਼ਾਮ ਕਰਕੇ ਰੱਖਾਂ, ਇਹਦੀ ਮੈਂ ਪੇਮੈਂਟ ਸੈਲਰੀ ਦੇਣੀ ਹੈ। ਉਸੇ ਤਰ੍ਹਾਂ ਹੀ ਵਾਹਿਗੁਰੂ ਦਾ ਦਰ ਹੈ। ਇੱਥੇ ਮੰਗਣ ਵਾਲੇ ਨੂੰ ਤਾਂ ਮੰਗਤ ਮਾਣ ਨਾ ਪਾਇਆ।
ਮੰਗਣ ਵਾਲਾ ਭਾਈ ਇੱਥੋਂ ਹਮੇਸ਼ਾ ਖਾਲੀ ਹੀ ਜਾਂਦਾ। ਝੋਲੀਆਂ ਉਹਦੀਆਂ ਭਰਦੀਆਂ ਨੇ ਜਿਹਨੇ ਮੰਗਿਆ ਕੁਛ ਨਹੀਂ, ਪਰ ਗੁਰੂ ਦਾ ਬਚਨ ਇਨ ਬਿਨ ਮੰਨਿਆ, ਜਿਵੇਂ ਗੁਰੂ ਨੇ ਕਿਹਾ, ਗੁਰੂ ਦੇ ਹੁਕਮ ਦੇ ਵਿੱਚ ਰਿਹਾ, ਗੁਰੂ ਦੇ ਭਾਣੇ ਵਿੱਚ ਰਿਹਾ। ਸੋ ਭਾਈ ਗੁਰਬਾਣੀ ਹੈ, ਇਹਨੂੰ ਐਵੇਂ ਮੱਥਿਆਂ ਤੱਕ ਨਾ ਗੱਲ ਕਰਿਆ ਕਰੋ ਕਿ ਫਲਾਣੇ ਧਾਰਮਿਕ ਤੀਰਥ ਸਥਾਨ ਤੇ ਮੱਥਾ ਟੇਕਾਂ, ਮੈਂ ਉੱਥੇ ਮੱਥਾ ਟੇਕਣਾ। ਇਹ ਸਾਡੇ ਬੜੇ ਮਨਾਂ 'ਚ ਵਹਿਮ ਆ। ਉਹ ਭਾਈ ਜਿਹੜੇ ਦੇਸਾਂ ਵਿਦੇਸਾਂ ਜਾਂਦੇ ਆ, ਕਦੇ ਉਹਨਾਂ ਨੂੰ ਦੇਖੇ ਆ? ਕਦੇ ਮੁਸਲਮਾਨ ਭਰਾਵਾਂ ਨੂੰ ਦੇਖੇ ਆ ਕਿ ਨਹੀਂ ਭਾਈ ਮੈਂ ਫਲਾਣੇ ਮਸਜਿਦ ਵਿੱਚ ਜਾ ਕੇ ਮੱਥਾ ਟੇਕ ਕੇ ਆਉਣਾ ਵਾ, ਉੱਥੇ ਮੈਂ ਕਲਮਾ ਪੜ੍ਹਨੀ ਹੈ, ਜਾ ਕੇ ਨਮਾਜ਼ ਪੜ੍ਹਨੀ ਹੈ। ਜੋ ਭਾਈ ਨਜ਼ਦੀਕ ਹੁੰਦੀ ਹੈ ਉੱਥੇ ਨਜ਼ਦੀਕ ਚਲੇ ਜਾਂਦੇ। ਕਦੇ ਕ੍ਰਿਸਚਨਾਂ ਨੂੰ ਕਦੇ ਬਾਹਰ ਦੇਖਿਆ, ਕਦੇ ਗੋਰਿਆਂ ਨੂੰ ਦੇਖਿਆ ਕੰਮ ਤੇ ਜਾਂਦੇ ਨੂੰ ਕਿਵੇਂ ਚਰਚ ਮੱਥਾ ਟੇਕ ਆਵਾਂ? ਇੱਕ ਵੀ ਨਹੀਂ ਮਿਲਣਾ। ਇਸ ਕਰਕੇ ਸਾਤੋਂ ਸਭ ਤੋਂ ਅਗਾਂਹ ਹੈ, ਸੋਚ ਅਗਾਂਹ ਵਾਲੀ ਹੈ। ਸਾਡੀ ਜੋ ਸੋਚ ਹੈ ਬਹੁਤ ਪਿਛਾਂਹ ਵਾ, ਬਹੁਤ ਨੀਵੀਂ ਹੈ ਅਸੀਂ। ਕਿਤੇ ਪੰਥ ਕੀ ਸੰਸਾਰ ਦੇ ਬਹੁਤ ਵੱਡੇ ਵਿਦਵਾਨ ਨੇ ਇਹ ਗੱਲ ਕਹੀ ਸੀ ਕਿ ਤੁਸੀਂ ਗੁਰੂ ਨਾਨਕ ਸਾਹਿਬ ਦੇ ਇੱਕ ਰੱਤੀ ਭਰ ਵੀ ਜੇ ਗੁਣ ਤੁਹਾਡੇ ਵਿੱਚ ਹੋ ਜਾਵੇ ਨਾ, ਤਾਂ ਤੁਹਾਨੂੰ ਕੋਈ ਹਰਾ ਨਹੀਂ ਸਕਦਾ। ਅੱਜ ਤੁਹਾਡੇ ਵਿੱਚ ਗੁਣ ਖਾਲੀ ਨੇ, ਗੁਣਾਂ ਤੋਂ ਖਾਲੀ ਆ, ਉਲਟਾ ਔਗਣ ਭਰੇ ਹੋਏ ਨੇ। ਗੁਣ ਨਹੀਂ ਹੈ, ਔਗਣ ਭਰੇ। ਇਸ ਕਾਰਨ ਤੁਸੀਂ ਭਾਈ ਦਿਨੋਂ ਦਿਨ ਘਟ ਰਹੇ ਹੋ, ਦੁਫਾੜ ਹੋ ਰਹੇ ਹੋ।